ਹਾਂਜੀ ਭਾਜੀ, ਮੈਂ ਨਾ ਇੱਧਰ ਅਫਸਰ ਕਲੋਨੀ 'ਚੋਂ ਗੱਲ ਕਰ ਰਿਹਾ ਸੀ। ਭਾਜੀ, ਇੱਥੋਂ ਦੀ ਮੈਂ ਕਿਹਾ ਇੱਕ ਨਿਊਜ਼ ਜੀ ਜੇ ਇੱਧਰ ਦੀ ਵੀ ਲਾ ਦਿੰਦੇ, ਇੱਧਰ ਬਹੁਤ ਬੁਰਾ ਹਾਲ ਹੈ ਸਾਡੇ ਤਾਂ। ਇੱਧਰ ਇੱਕ 19-21 ਦਾ ਕੰਮ ਵੀ ਨਹੀਂ ਹੋਇਆ। ਜੇ ਹੋਇਆ ਮਾੜਾ ਮੋਟਾ ਜਿਹੜਾ ਸੀਵਰੇਜ ਦੇ ਪਾਈਪ ਆ, ਉਹ ਵੀ ਜਿਵੇਂ ਗਟਰ ਵਗੈਰਾ ਪਹਿਲਾਂ ਹੀ ਟੁੱਟਦੇ ਜਾ ਰਹੇ ਆ, ਹਜੇ ਚਾਲੂ ਹੋਇਆ ਨਹੀਂ ਟੁੱਟਣੇ। ਸੰਦੀਪ ਜੀ, ਕੱਲ੍ਹ ਨਾ ਆਪਣੇ ਕੋਲ ਨਾ ਉਹ ਆਏ ਸੀਗੇ ਆਮ ਆਦਮੀ ਦੇ ਕੁਝ ਲੀਡਰ। ਉਹਨਾਂ ਨੇ ਰੋਲਾ ਰੂਲਾ ਜਿਹਾ ਪਾਇਆ ਵੀ ਤੁਸੀਂ ਉਹ 700 ਰੁਪਏ ਦਾ ਬਿਆਨ ਦੇ ਰਹੇ ਹੋ, ਮੈਡਮ ਤੱਕ ਗੱਲ ਪਹੁੰਚ ਗਈ ਹੈ। ਤਾਂ ਮੈਨੂੰ ਕਹਿੰਦੇ ਹਾਂਜੀ, ਮੈਂ ਕਿਹਾ ਹਾਂਜੀ ਲਏ ਆ, ਆਪਾਂ ਕਿਹੜਾ ਝੂਠ ਬੋਲਿਆ, ਅਸੀਂ ਪ੍ਰੈਸ ਅੱਗੇ ਇਹੋ ਜਿਹਾ ਬਿਆਨ ਝੂਠ ਥੋੜ੍ਹੀ ਦਿੱਤਾ ਜਾਂਦਾ, ਲਏ ਆ।
ਹਾਂ ਹਾਂ ਹਾਂ
ਮੈਂ ਕਿਹਾ ਦੇਖੋ ਸਾਰਿਆਂ ਨੇ, ਚਲੋ ਇਹ ਕਹਿ ਕੋ ਆ ਕੇ ਨਾ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਨਾ ਫੋਟੋਆਂ ਖਿਚਵਾਤੀਆਂ, ਜਿਵੇਂ ਉਂਗਲਾਂ ਖੱਟੀਆਂ ਕਰਾ ਕੇ।
ਹਾਂ ਹਾਂ, ਠੀਕ ਹੈ।
ਅੱਜ ਮੇਰੇ ਕੋਲ ਨਾ ਹੁਣੀ 10 ਮਿੰਟ ਪਹਿਲਾਂ ਨਾ ਇੱਕ ਫੋਨ ਆਇਆ ਹੈ। ਉਹ ਨਾ ਮੈਨੂੰ ਕਹਿੰਦੇ ਨੰਨਾ ਜੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ।
ਹਾਂ।
ਕਹਿੰਦੇ ਅਸੀਂ ਨਾ ਸਿਟੀ ਥਾਣੇ ਤੋਂ ਬੋਲ ਰਹੇ ਹਾਂ, ਤੇ ਕਹਿੰਦੇ ਤੁਸੀਂ ਨਾ ਉੱਥੇ ਥਾਣੇ ਪੇਸ਼ ਹੋਵੋ। ਹੁਣ ਜਾਣ ਨੂੰ ਕੋਈ ਤਿਆਰ ਨਹੀਂ, ਸਾਰੇ ਪਿੱਛੇ ਹਟ ਰਹੇ। ਔਰ ਜਦ ਕਿ ਇਹ ਸੱਚਾਈ ਹੈ ਕਿ ਇਹਨਾਂ ਨੇ ਪੈਸੇ ਲਏ ਹੈ।
ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਕਈ ਵਾਰੀ ਅਸੀਂ ਵੀ ਇੱਕ ਇਹੋ ਜਿਹੀ ਜਗ੍ਹਾ ਤੇ ਫਸ ਜਾਂਦੇ ਹਾਂ ਕਿ ਕਿਆ ਕਰੀਏ, ਸਮਝ ਨਹੀਂ ਆਉਂਦੀ। ਜਦ ਸਾਨੂੰ ਲੋਕੀ ਫੋਨ ਕਰਕੇ ਬੁਲਾਉਂਦੇ ਹੈ ਕਿ ਵੀ ਸਾਨੂੰ ਇਹ ਪਰੇਸ਼ਾਨੀ ਹੈ, ਸਾਡੀ ਆਵਾਜ਼ ਚੱਕੋ, ਤੇ ਜਦ ਅਸੀਂ ਉਹਨਾਂ ਦੀ ਆਵਾਜ਼ ਚੱਕਦੇ ਹਾਂ ਤਾਂ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਲੋਕ ਗਲਤ ਹੈ, ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੋਏਗੀ। ਤੇ ਜਿਹੜੀ ਤੁਸੀਂ ਖਬਰ ਦੇਖ ਰਹੇ ਹੋ, ਪਹਿਲਾਂ ਤਾਂ ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਜ਼ਰੂਰ ਕਰਦੇ ਰਹਿਣਾ ਨਾਲ ਦੀ ਨਾਲ, ਜਿੱਦਾਂ ਜਿੱਦਾਂ ਖਬਰ ਅੱਗੇ ਵੱਧਦੀ ਜਾਏਗੀ, ਕਿ ਉਹ ਲੋਕ, ਉਹਨਾਂ ਲੋਕਾਂ ਦਾ ਵੀ ਕੋਈ ਕਸੂਰ ਨਹੀਂ ਹੈ ਇਹਨਾਂ 'ਚ, ਉਹਨਾਂ ਨਾਲ ਕਿਆ ਕਿਆ ਬੀਤਦੀ ਹੋਣੀ ਜਦੋਂ ਆਪਣੀ ਸੱਚਾਈ, ਆਪਣੇ ਵਾਰਡ ਦੀ ਜਿਹੜੀ ਸੱਚਾਈ ਹੈ ਉਹ ਮੀਡੀਆ ਦੇ ਸਾਹਮਣੇ ਰੱਖਦੇ ਹੈ ਤੇ ਮੀਡੀਆ ਉਹਨੂੰ ਚਲਾਉਂਦਾ ਹੈ, ਤੇ ਕਿੰਨਾ ਔਖਾ ਲੱਗਦਾ ਹੋਣਾ ਉਹਨਾਂ ਨੂੰ ਕਿ ਵੀ ਕਿੰਨੇ ਵੱਡੇ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹਨਾਂ ਨਾਲ ਪੰਗਾ ਲੈਣਾ ਕਿੰਨਾ ਕੁ ਔਖਾ ਹੋ ਜਾਂਦਾ ਉਹਨਾਂ ਦੇ ਲਈ। ਇਹ ਬੜੀ ਜਿੱਦਾਂ ਤੁਸੀਂ ਇਹ ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗੇਗਾ। ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਵਾਰਡ ਨੰਬਰ 15 ਦੀ, ਜਿੱਥੇ ਸਾਨੂੰ ਇੱਕ ਫੋਨ ਆਉਂਦਾ ਹੈ ਕਿ ਸਾਡੇ ਵਾਰਡ ਦੀ ਵੀ ਸੁੱਧ-ਬੁੱਧ ਲਿਓ, ਸਾਡੇ ਵਾਰਡ 'ਚ ਕੋਈ ਵਿਕਾਸ ਨਹੀਂ ਹੋ ਰਿਹਾ, ਇੱਕਾ ਦੁੱਕਾ ਗਲੀ ਹੈ ਜਿੱਥੇ ਕੰਮ ਕਰਾਏ ਜਾ ਰਹੇ ਹੈ, ਸਾਡੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਰਿਆਂ ਤੋਂ ਪਹਿਲਾਂ ਤੁਸੀਂ ਇਹ ਰਿਕਾਰਡਿੰਗ ਸੁਣੋ ਕਿ ਜਦੋਂ ਬੰਦਾ ਸਾਡੇ ਕੋਲ ਫੋਨ ਕਰਦਾ ਹੈ ਤਾਂ ਉਹਦੀ ਆਵਾਜ਼ ਕਿਹੋ ਜਿਹੀ ਹੈ, ਕਿੰਨੀ ਕੁ ਉਹ ਸਾਡੇ ਨਾਲ ਮਿੰਨਤਾਂ ਤਰਲੇ ਕਰਕੇ ਕਿ ਵੀ ਸਾਡੀ ਖਬਰ ਲਾਓ। ਤੇ ਅਸੀਂ ਜਦ ਪਹਿਲਾਂ ਤੁਸੀਂ ਇਹ ਰਿਕਾਰਡਿੰਗ ਸੁਣੋ ਤਾਂ ਰਿਕਾਰਡਿੰਗ ਸੁਣਦੇ ਹੋਏ ਨਾਲ ਨਾਲ ਤੁਸੀਂ ਕਮੈਂਟ ਵੀ ਕਰਦੇ ਰਹੋ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਕਰੋ।
ਹਾਂਜੀ ਭਾਜੀ, ਮੈਂ ਨਾ ਇੱਧਰ ਅਫਸਰ ਕਲੋਨੀ 'ਚੋਂ ਗੱਲ ਕਰ ਰਿਹਾ ਸੀ।
ਹਾਂਜੀ ਹਾਂਜੀ, ਬੋਲੋ।
ਭਾਜੀ, ਇੱਥੋਂ ਦੀ ਮੈਂ ਕਿਹਾ ਇੱਕ ਨਿਊਜ਼ ਜੀ ਜੇ ਇੱਧਰ ਦੀ ਵੀ ਲਾ ਦਿੰਦੇ, ਇੱਧਰ ਬਹੁਤ ਬੁਰਾ ਹਾਲ ਹੈ ਸਾਡੇ ਤਾਂ। ਇੱਧਰ ਇੱਕ 19-21 ਦਾ ਕੰਮ ਵੀ ਨਹੀਂ ਹੋਇਆ। ਜੇ ਹੋਇਆ ਮਾੜਾ ਮੋਟਾ ਜਿਹੜਾ ਸੀਵਰੇਜ ਦੇ ਪਾਈਪ ਆ, ਉਹ ਵੀ ਜਿਵੇਂ ਗਟਰ ਵਗੈਰਾ ਪਹਿਲਾਂ ਹੀ ਟੁੱਟਦੇ ਜਾ ਰਹੇ ਆ, ਹਜੇ ਚਾਲੂ ਹੋਇਆ ਨਹੀਂ ਟੁੱਟਣੇ ਸ਼ੁਰੂ ਹੋ ਗਏ।
ਵਾਰਡ ਨੰਬਰ ਕਿਹੜਾ ਹੈ?
15 ਪੈਂਦਾ ਜੀ।
ਉਹੀ 15 ਹੀ?
ਹਾਂਜੀ, ਪਰ ਉਹ ਇਹ ਏਰੀਆ ਨਾ ਇੱਧਰ ਪੈਂਦਾ ਜਿਵੇਂ ਸੈਦਖੇੜੀ ਰੋਡ ਵਾਲੀ ਸਾਈਡ।
ਹਾਂ, ਮੈਂ ਸਮਝ ਗਿਆ, ਸੈਦਖੇੜੀ ਵਾਲੀ।
ਹਾਂਜੀ, ਬੜਾ ਬੁਰਾ ਹਾਲ ਹੈ। ਮੈਂ ਕਹਿੰਦਾ ਜੇ 10 ਮਿੰਟ ਮੀਂਹ ਪੈ ਜੇ ਨਾ, ਤਾਂ ਨਾ ਤਾਂ ਅਸੀਂ ਇੱਥੋਂ ਪੈਦਲ ਜਾ ਸਕਦੇ ਹਾਂ, ਨਾ ਅਸੀਂ ਕੋਈ ਵਾਹੀਕਲ ਕੱਢ ਸਕਦੇ ਹਾਂ ਇੱਥੋਂ।
ਚਲੋ, ਅੱਜ ਤਾਂ ਅਸੀਂ ਸ਼ੰਭੂ ਬਾਰਡਰ ਤੇ ਹਾਂ, ਤੁਸੀਂ ਕੱਲ੍ਹ ਨਾ ਫੋਨ ਕਰ ਲਿਓ।
ਇੰਨਾ। ਠੀਕ ਹੈ ਜੀ, ਠੀਕ ਹੈ ਜੀ।
11 ਕੁ ਵਜੇ ਦੇ ਕਰੀਬ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ?
ਠੀਕ, ਓਕੇ ਜੀ।
ਤੇ ਫਿਰ ਜੇ ਅਸੀਂ ਕਵਾਂਗੇ ਨਾ, ਫਿਰ ਲੋਕਾਂ ਨੂੰ ਇਕੱਠਾ ਕਰ ਲਿਓ।
ਹਾਂਜੀ, ਉਹ ਤਾਂ ਕਰ ਲਾਂਗੇ, ਉਹ ਤਾਂ ਸਾਰੇ ਹੋ ਜਾਣਗੇ ਜੀ ਸਾਰੇ।
ਚਲੋ ਕੋਈ ਨਹੀਂ, ਕੱਲ੍ਹ ਕਰ ਲਿਓ ਫੋਨ।
ਹਾਂਜੀ, ਠੀਕ ਠੀਕ ਜੀ।
ਤੇ ਤੁਸੀਂ ਜਿੱਦਾਂ ਰਿਕਾਰਡਿੰਗ ਸੁਣੀ ਹੈ, ਤੇ ਰਿਕਾਰਡਿੰਗ ਤੋਂ ਬਾਅਦ ਸਾਡਾ ਫਰਜ਼ ਬਣਦਾ ਸੀਗਾ ਕਿ ਵੀ ਜਿਹੜੀ ਜਨਤਾ ਦੀ ਆਵਾਜ਼ ਹੈ, ਜਿਹੜੇ ਲੋਕੀ ਪਰੇਸ਼ਾਨ ਹੈ, ਉਹਨਾਂ ਦੀ ਆਵਾਜ਼ ਨੂੰ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਈਏ, ਤਾਂ ਕਿ ਇਹਨਾਂ ਨੂੰ ਜਿਹੜੀ ਵੀ ਪ੍ਰੋਬਲਮਸ ਆ ਰਹੀ ਹੈ ਉਹ ਉਹਨਾਂ ਦਾ ਹੱਲ ਨਿਕਲ ਸਕੇ ਤੇ ਪ੍ਰਸ਼ਾਸਨ ਉਹਦਾ ਕੰਮ ਕਰਾ ਸਕੇ। ਤੇ ਸਾਡਾ ਜਿਹੜਾ ਫਰਜ਼ ਬਣਦਾ ਸੀਗਾ, ਅਸੀਂ ਉਸ ਵਾਰਡ 'ਚ ਗਏ ਤੇ ਉਹਨਾਂ ਦੀ ਗੱਲਾਂ ਸੁਣੀਆਂ ਤੇ ਉਹ ਗੱਲਾਂ ਕੈਪਚਰ ਕਰਕੇ, ਰਿਕਾਰਡਿੰਗ ਕਰਕੇ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਇਆ, ਲੋਕਾਂ ਨੂੰ ਦਿਖਾਇਆ ਕਿ ਕਿੱਦਾਂ ਇੱਕ ਵਾਰਡ ਦੇ ਅੰਦਰ ਵਿਤਕਰਾ ਕੀਤਾ ਜਾਂਦਾ ਹੈ, ਥੋੜੀ ਜਿਹੀਆਂ ਗਲੀਆਂ ਛੱਡ ਕੇ ਬਾਕੀ ਗਲੀਆਂ ਦਾ ਕੰਮ ਹੁੰਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਉਹਨਾਂ ਲੋਕਾਂ ਦਾ ਕਹਿਣਾ ਹੈ। ਨਾ ਅਸੀਂ ਉੱਥੇ ਰਹਿੰਦੇ ਹਾਂ ਤੇ ਨਾ ਸਾਡਾ ਉੱਥੇ ਆਣਾ ਜਾਣਾ ਹੈ। ਜਦ ਵਾਰਡ ਦੇ ਲੋਕਾਂ ਦਾ ਸਾਨੂੰ ਫੋਨ ਆਇਆ ਤਾਂ ਅਸੀਂ ਉੱਥੇ ਗਏ ਤੇ ਉਹਨਾਂ ਦੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖੀ, ਤੇ ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਜਦ ਅਸੀਂ ਉਹਨਾਂ ਦੇ ਵਾਰਡ 'ਚ ਗਏ ਸੀਗੇ ਤਾਂ ਉਹਨਾਂ ਨੇ ਕੀ ਕੀ ਕਿਹਾ ਸੀਗਾ।
ਵੀ ਅਸੀਂ ਸੀਵਰੇਜ ਪਵਾਇਆ, ਆਪਣੇ ਆਪਣੇ ਪੱਲੋਂ ਪਵਾਇਆ, ਨਾ ਕਿ ਸਰਕਾਰ ਨੇ ਸਾਨੂੰ ਪਾ ਕੇ ਦਿੱਤਾ ਹੈ। ਅਸੀਂ ਇਹ ਕਹਿੰਦੇ ਆ ਵੀ ਦੇਖੋ ਵੀ ਕੰਮ ਹੁੰਦਾ ਹੈ ਤਾਂ ਇਹ ਕੰਮ ਨਹੀਂ ਹੁੰਦਾ। ਬੰਦਾ ਕਰ ਗਿਆ ਤਾਂ ਉਹ ਕਹਿੰਦੇ ਸਰਕਾਰ ਉਹ ਹੀ ਕਰਨਗੇ। ਉਹ ਕਹਿੰਦੇ ਵੀ ਸਾਡੇ ਕੋਲ ਪੈਸੇ ਨਹੀਂ ਹੈ। ਠੇਕੇਦਾਰ ਕਹਿੰਦਾ ਵੀ ਅਸੀਂ ਕੰਮ ਕਿੱਥੋਂ ਕਰੀਏ, ਵੀ ਹੁਣ ਸਾਨੂੰ ਕਿਆ ਪਤਾ ਵੀ ਤਾਂ ਸਰਕਾਰ ਪੈਸੇ ਦੇ ਰਹੀ ਹੈ ਤੁਹਾਨੂੰ ਜਾਂ ਨਹੀਂ ਦੇ ਰਹੀ ਠੇਕੇਦਾਰ ਨੂੰ।
ਇਹ ਜਿਹੜੀ ਕਹਾਣੀ ਹੈ ਉਹ ਕਿੱਦਾਂ ਪਲਟੀ ਮਾਰਦੀ ਹੈ, ਕਿੱਦਾਂ ਜਿਹੜੇ ਵਿਕਾਸ ਨਹੀਂ ਹੋ ਰਹੇ ਸੀ ਕਈ ਸਾਲਾਂ ਤੋਂ, ਜਿਹੜੇ ਲੋਕੀ ਪਰੇਸ਼ਾਨ ਸੀ, ਜਿਹੜੇ ਇਹ ਕਹਿੰਦੇ ਸੀਗੇ ਕਿ ਇੱਕ ਬਾਰਿਸ਼ ਹੋ ਜੇ ਤਾਂ ਸਾਨੂੰ ਹਫਤਾ ਹਫਤਾ ਘਰ ਦੇ ਅੰਦਰ ਕੈਦ ਹੋਣਾ ਪੈਂਦਾ ਹੈ, ਅਸੀਂ ਬਾਹਰ ਨਹੀਂ ਜਾ ਪਾਉਂਦੇ। ਅਸੀਂ ਬੱਚਿਆਂ ਦੀ ਵੀ ਬਾਈਟ ਕੀਤੀ ਸੀ, ਬੱਚੇ ਮਨ ਦੇ ਸੱਚੇ ਹੁੰਦੇ ਆ, ਬੱਚਿਆਂ ਨੇ ਵੀ ਜਿਹੜੀ ਗੱਲ ਦੱਸੀ ਸੀਗੀ ਉਹ ਵੀ ਤੁਹਾਡੇ ਸਾਹਮਣੇ ਅਸੀਂ ਰੂਬਰੂ ਕਰਾਇਆ ਸੀਗਾ। ਤੇ ਉਸ ਤੋਂ ਬਾਅਦ ਜਦ ਇਹ ਖਬਰ ਚੱਲ ਜਾਂਦੀ ਹੈ, ਜਦ ਸਾਰੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਇੱਕ ਵਾਰਡ ਦੇ ਅੰਦਰ ਵਿਤਕਰਾ ਕੀਤਾ ਜਾ ਰਿਹਾ ਹੈ, ਕਿਤੇ ਵਿਕਾਸ ਕਰਾਇਆ ਜਾ ਰਿਹਾ ਹੈ, ਕਿਤੇ ਵਿਕਾਸ ਨਹੀਂ ਕਰਾਇਆ ਜਾ ਰਿਹਾ। ਤੇ ਸਭ ਤੋਂ ਵੱਡੀ ਗੱਲ ਜਿਹੜੀ 700 ਰੁਪਏ ਵਾਲੀ ਗੱਲ ਹੈ, 700 ਰੁਪਏ ਵਾਲੀ ਗੱਲ ਸੀਗੀ ਕਿ ਵੀ ਇਹਨਾਂ ਵੱਲੋਂ 700 ਰੁਪਏ ਇਕੱਠੇ ਕੀਤੇ ਗਏ। ਇਹ ਅਸੀਂ ਨਹੀਂ ਕਹਿ ਰਹੇ, ਇਹ ਵਾਰਡ ਦੇ ਉਹ ਲੋਕੀ ਕਹਿ ਰਹੇ ਆ, ਇਹ ਵੀ ਤੁਸੀਂ ਸੁਣੋ।
ਭਾਜੀ, ਇਹ ਤਾਂ ਪੈਸੇ ਵੀ ਲੈ ਕੇ ਗਏ ਨੇ, 7-700 ਰੁਪਇਆ ਵੀ ਲੈ ਕੇ ਗਏ ਨੇ ਸਾਡੇ ਤੋਂ।
ਕੌਣ ਕੌਣ ਲੈ ਕੇ ਗਿਆ?
ਸਰ, ਕਮੇਟੀ ਦਾ ਐਮਸੀ ਸੀਗਾ ਤੇ ਨਾਲ ਉਹਦੇ ਨਾਲ ਦੋ ਬੰਦੇ ਸੀਗੇ, ਗੁਰਦੁਆਰੇ 'ਚ ਬੈਠੇ ਆ, ਸਾਰਿਆਂ ਤੋਂ ਫਾਰਮ ਭਰਾਏ ਆ। ਹਾਂਜੀ, ਭਰਾਏ ਆ, ਸਾਰਿਆਂ ਤੋਂ 7-700 ਰੁਪਇਆ ਲਿੱਤਾ। ਕਾਹਦਾ ਲਿੱਤਾ ਹੈ? ਇਹ ਤੇ ਤੁਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਬੈਠੇ ਹੋ ਕਿ ਪੈਸੇ ਇਕੱਠੇ ਕਰਨ ਵਾਸਤੇ ਬੈਠੇ ਹੋ?
ਉਸ ਤੋਂ ਬਾਅਦ ਵੀ ਕੰਮ ਨਹੀਂ ਕਰਾਇਆ।
ਫਿਰ ਵੀ ਕੰਮ ਨਹੀਂ ਹੋ ਰਿਹਾਗਾ ਫਿਰ ਵੀ। ਹਾਂ, ਮੈਂ ਇੰਨੀ ਗੱਲ ਤੁਹਾਡੇ ਨਿਊਜ਼ ਰਾਹੀਂ ਕਹਿਣਾ ਚਾਹੂੰਗਾ ਮੈਡਮ ਨੂੰ, ਮੈਡਮ, ਜੇ ਤੁਸੀਂ 1000 ਕਰੋੜ ਦੀ ਗੱਲ ਕਰਦੇ ਹੋ ਨਾ, ਤਾਂ ਇਹ ਗੱਲ ਦੀ ਸੱਚਾਈ ਹੈ ਕਿ ਜਿਹੜਾ ਇਹ ਕੰਮ ਸ਼ੁਰੂ ਹੋਇਆ ਸੀ ਨਾ ਸੀਵਰੇਜ ਦਾ, ਇਹ congress ਦੀ ਸਰਕਾਰ ਦੇ ਟਾਈਮ ਹੀ ਹੋਇਆ ਸੀਗਾ।
ਮੈਂ ਤਾਂ ਨਹੀਂ ਕਹਿ ਰਿਹਾ ਕਿ ਜੇ ਮੈਂ ਕਾਂਗਰਸੀ ਹਾਂ, ਮੈਂ ਕੋਈ ਮੇਰਾ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ, ਅਸੀਂ ਤਾਂ ਆਮ ਬੰਦੇ ਆ, ਮਜ਼ਦੂਰੀ ਕਰਨ ਵਾਲੇ ਬੰਦੇ ਆ। ਹਾਂ, ਇਹ ਕੰਮ ਜਿਹੜਾ ਹੈ congress ਦੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀਗਾ, ਸਰਕਾਰ ਬਦਲ ਗਈ, ਕੰਮ ਰੁਕ ਗਿਆ।
ਫਿਰ ਉਸ ਤੋਂ ਬਾਅਦ ਜਦ ਸਾਨੂੰ ਦੁਬਾਰਾ ਫੋਨ ਆਂਦਾ ਹੈ, ਤੁਸੀਂ ਉਹ ਜਿਹੜਾ ਮੁੰਡਾ ਹੈਗਾ, ਨੰਨਾ ਨੰਨਾ ਨਾਮ ਦਾ ਮੁੰਡਾ ਹੈਗਾ, ਉਹਦੀ ਗੱਲ ਸੁਣੋ, ਉਹ ਕਿਆ ਕਹਿ ਰਿਹਾ ਹੈ। ਉਹਨੇ ਸਾਫ਼ ਤੌਰ ਤੇ ਰਿਕਾਰਡਿੰਗ 'ਚ ਇਹ ਕਿਹਾ ਹੈਗਾ ਕਿ ਮੈਨੂੰ ਪੁਲਿਸ ਥਾਣੇ ਤੋਂ ਫੋਨ ਆਇਆ ਹੈ ਕਿ ਵੀ ਤੁਹਾਡੇ ਅਸੀਂ ਬਿਆਨ ਲੈਣੇ ਹੈ, ਕਿ ਵੀ ਜਿਹੜੇ 700 ਰੁਪਏ ਦਾ ਤੁਸੀਂ ਬਿਆਨ ਦਿੱਤਾ ਹੈ ਜਾਂ ਵਿਕਾਸ ਦੀਆਂ ਗੱਲਾਂ ਤੁਸੀਂ ਕੀਤੀਆਂ ਕਿ ਵੀ ਸਾਡੇ ਕੰਮ ਨਹੀਂ ਹੋ ਰਹੇ, ਤੇ ਉਹਦੀ ਅਸੀਂ ਤੁਹਾਡੇ ਬਿਆਨ ਲੈਣੇ ਹੈ। ਥਾਣੇ ਤੱਕ ਇਹ ਗੱਲ ਚ ਗਈ ਹੈ ਕਿ ਕਿਹੜੇ ਵਾਰਡ ਦੇ ਵਿਕਾਸ ਹੋ ਰਹੇ ਹੈ ਤੇ ਕਿਹੜੇ ਵਾਰਡ ਦੇ ਵਿਕਾਸ ਨਹੀਂ ਹੋ ਰਹੇ। ਹੁਣ ਜਿਹੜੇ ਥਾਣੇ ਹੈ, ਜਿਹੜੇ ਪੁਲਿਸ ਸਟੇਸ਼ਨ ਹੈ, ਉਹ ਵੀ ਬੜੇ ਵਿਕਾਸ ਦੇ ਕੰਮ ਕਰਨ ਲੱਗ ਗਏ ਹੈ। ਉਹਨਾਂ ਨੂੰ ਵੀ ਫਰਕ ਪੈਣ ਲੱਗ ਗਿਆ ਹੈ ਕਿ ਵੀ ਕਿਤੇ ਵਿਕਾਸ ਨਹੀਂ ਹੋ ਰਿਹਾ, ਕਿਹਨੂੰ ਤਕਲੀਫ ਹੋ ਰਹੀ ਹੈ, ਨਾਲ ਦੀ ਨਾਲ ਤੁਰੰਤ ਉਸ ਬੰਦੇ ਨੂੰ ਕਿਸ ਤਰੀਕੇ ਦੇ ਨਾਲ ਥਾਣੇ ਬੁਲਾਇਆ ਗਿਆ ਹੈ। ਤੇ ਪਹਿਲਾਂ ਤੁਸੀਂ ਇਹ ਰਿਕਾਰਡਿੰਗ ਸੁਣੋ, ਇਸ ਤੋਂ ਬਾਅਦ ਮੈਂ ਅਗਲੀ ਗੱਲ ਤੁਹਾਡੇ ਸਾਹਮਣੇ ਰੱਖਦਾ।
Hello.
This call is now being recorded.
ਹਾਂਜੀ।
ਹਾਂਜੀ ਸੰਦੀਪ ਜੀ, ਮੈਂ ਨੰਨਾ ਬੋਲ ਰਿਹਾ ਅਫਸਰ ਕਲੋਨੀ ਚੋਂ।
ਹਾਂਜੀ ਨੰਨਾ ਜੀ, ਕੀ ਹਾਲ ਹੈ?
ਹਾਂਜੀ ਠੀਕ ਹੈ ਜੀ। ਸੰਦੀਪ ਜੀ, ਕੱਲ ਨਾ ਆਪਣੇ ਕੋਲ ਨਾ ਉਹ ਆਏ ਸੀਗੇ ਆਮ ਆਦਮੀ ਦੇ ਕੁਝ ਲੀਡਰ ਬੰਦੇ।
ਅੱਛਾ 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 ਅੱਛਾ।
ਆ ਕੇ ਉਹ ਸਾਡੇ, ਮੈਂ ਘਰੇ ਨਹੀਂ ਸੀਗਾ, ਕਲੋਨੀ ਵਾਲਿਆਂ ਨੂੰ ਜਿਵੇਂ ਇਕੱਠਾ ਕਰਕੇ ਉਹਨਾਂ ਨੇ ਰੋਲਾ ਰੂਲਾ ਜਿਹਾ ਪਾਇਆ ਵੀ ਤੁਸੀਂ ਉਹ 700 ਰੁਪਏ ਦਾ ਬਿਆਨ ਦੇ ਰਹੇ ਹੋ, ਮੈਡਮ ਤੱਕ ਗੱਲ ਪਹੁੰਚ ਗਈ ਹੈ, ਕੌਣ ਲੈ ਕੇ ਗਿਆ। ਮੈਂ ਕਿਹਾ ਫਿਰ ਮੈਂ ਇੰਨੇ ਨੂੰ ਮੈਂ ਆ ਗਿਆ। ਠੀਕ ਹੈ ਜੀ, ਤੇ ਮੈਂ ਆ ਗਿਆ, ਫਿਰ ਮੈਨੂੰ ਕਹਿੰਦੇ ਆ ਗਿਆ ਨੰਨਾ, ਆ ਗਿਆ ਨੰਨਾ, ਸਾਰੇ ਕਹਿਣ ਲੱਗੇ। ਤਾਂ ਮੈਨੂੰ ਕਹਿੰਦੇ ਹਾਂਜੀ, ਮੈਂ ਕਿਹਾ ਹਾਂਜੀ ਲਏ ਆ, ਆਪਾਂ ਕਿਹੜਾ ਝੂਠ ਬੋਲਿਆ, ਅਸੀਂ ਪ੍ਰੈਸ ਅੱਗੇ ਇਹੋ ਜਿਹਾ ਬਿਆਨ ਝੂਠ ਥੋੜੀ ਦਿੱਤਾ ਜਾਂਦਾ, ਲਏ ਆ। ਮੈਂ ਕਿਹਾ ਦੇਖੋ ਸਾਰਿਆਂ ਨੇ ਵਿੱਚੋਂ ਅੱਧਿਆਂ ਨੇ ਤਾਂ ਕਹਿਤਾ ਹਾਂਜੀ ਲਏ ਆ, ਅੱਧੇ ਚੁੱਪ ਹੋ ਗਏ, ਮੂੰਹ ਬੰਦ ਕਰ ਲਿਆ ਲੋਕਾਂ ਨੇ, ਅੱਧਿਆਂ ਨੇ। ਚਲੋ ਕਹਿੰਦੇ ਕਿੰਨੇ ਲਏ ਆ, ਮੈਂ ਕਿਹਾ MC ਸੀਗਾ ਤੇ ਦੋ ਬੰਦੇ ਹੋਰ ਸੀ ਨਾਲ, ਗੁਰਦੁਆਰੇ 'ਚ ਬੈਠ ਕੇ ਫਾਰਮ ਭਰਾਏ ਸੀਗੇ ਤੇ 7-700 ਰੁਪਏ ਲਿਆ ਸੀ। ਠੀਕ ਹੈ ਜੀ। ਤਾਂ ਫਿਰ ਕਹਿੰਦਾ MC ਤਾਂ congress ਦਾ, ਪਰ ਮੈਂ ਕਿਹਾ ਉਸ ਟਾਈਮ ਤਾਂ MC aam aadmiparty 'ਚ ਸੀਗਾ, ਦੁਬਾਰਾ congress 'ਚ ਗਿਆ ਉਹ, ਹਨਾ ਜੀ। ਤਾਂ ਚਲੋ ਫਿਰ ਕਹਿੰਦੇ ਚਲੋ ਛੱਡੋ ਮੁੱਦੇ ਦੀ ਗੱਲ, ਆਓ ਤੁਹਾਡਾ ਜਿਹੜਾ ਕੰਮ ਦਾ ਹੈ ਨਾ ਵੀ 2 ਦਿਨ ਤੱਕ ਤੁਹਾਡੀ ਸੜਕ ਸ਼ੁਰੂ ਹੋ ਜਾਏਗੀ।
ਲੈ ਲੈ, ਅੱਛਾ।
ਹਾਂਜੀ ਹਾਂਜੀ। ਚਲੋ ਇਹ ਕਹਿ ਕੋ ਆ ਕੇ ਨਾ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਨਾ ਫੋਟੋਆਂ ਖਿਚਵਾਤੀਆਂ, ਜਿਵੇਂ ਉਂਗਲਾਂ ਖੱਟੀਆਂ ਕਰਾ ਕੇ ਨਾਰੇਬਾਜ਼ੀ ਜੀ ਲਾਤੀ।
ਬਿੰਨੀ ਦਾ ਮਿੱਤਲ ਜਿੰਦਾ। ਚਲੋ ਠੀਕ ਹੈ, ਕੋਈ ਗੱਲ ਨਹੀਂ,
ਚਲੋ ਆਪਾਂ ਨੇ ਕਿਹਾ ਵੀ ਠੀਕ ਹੈ, ਉਹਦੀ ਕੋਈ ਗੱਲ ਨਹੀਂ, ਆਪਾਂ ਨੂੰ ਕੰਮ ਨਾਲ ਮਤਲਬ ਹੈ। ਹੁਣ ਅੱਜ ਮੇਰੇ ਕੋਲ ਨਾ ਹੁਣੀ 10 ਮਿੰਟ ਪਹਿਲਾਂ ਨਾ ਇੱਕ ਫੋਨ ਆਇਆ ਹੈ।
ਹਾਂ ਹਾਂ ਹਾਂ।
ਉਹ ਨਾ ਮੈਨੂੰ ਕਹਿੰਦੇ ਨੰਨਾ ਜੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਕਹਿੰਦੇ ਅਸੀਂ ਨਾ ਸਿਟੀ ਥਾਣੇ ਤੋਂ ਬੋਲ ਰਹੇ ਹਾਂ।
ਅੱਛਾ।
ਤੇ ਕਹਿੰਦੇ ਤੁਸੀਂ ਨਾ ਉਹਦੇ ਥਾਣੇ ਪੇਸ਼ ਹੋਵੋ ਹੁਣ।
ਅੱਛਾ।
ਵੀ ਤੁਸੀਂ ਜਿਹੜਾ 700 ਰੁਪਏ ਵਾਲਾ ਬਿਆਨ ਦਿੱਤਾ ਉਹ ਅਸੀਂ ਵੈਰੀਫਾਈ ਕਰਨਾ ਵੀ ਕਿੰਨੇ ਲਏ ਆ, ਕਾਹਦੇ ਵਾਸਤੇ ਲਏ ਆ।
ਹਾਂ ਕੋਈ ਗੱਲ ਨਹੀਂ, ਜਾ ਕੇ ਕਰੋ, ਕੋਈ ਕਿਆ ਦਿੱਕਤ ਹੈ?
ਹਾਂ, ਕੋਈ ਦਿੱਕਤ ਤਾਂ ਨਹੀਂ ਨਾ?
ਨਾ ਕਿਆ ਦਿੱਕਤ ਹੈ, ਜਦ ਲਏ ਹੈ ਤਾਂ ਲਏ ਹੈ।
ਚੱਕਰ ਹੈ ਨਾ, ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ 4-5 ਬੰਦੇ ਲੈ ਆਓ। ਹੁਣ ਕੋਈ ਜਾਣ ਨੂੰ ਤਿਆਰ ਹੀ ਨਹੀਂ ਹੈ, ਸਾਰੇ ਪਿੱਛੇ ਹਟ।
ਹਾਂ,
ਹੁਣ ਜਾਣ ਨੂੰ ਕੋਈ ਤਿਆਰ ਨਹੀਂ ਹੈ, ਸਾਰੇ ਪਿੱਛੇ ਹਟ ਰਹੇ। ਔਰ ਜਦ ਕਿ ਇਹ ਸੱਚਾਈ ਹੈ ਕਿ ਇਹਨਾਂ ਨੇ ਪੈਸੇ ਲਏ ਹੈ। ਹਾਂਜੀ।
ਤੂੰ ਟੈਨਸ਼ਨ ਨਾ ਲੈ ਯਾਰ।
ਮੈਂ ਇਹਨਾਂ ਨੂੰ 4 ਵਜੇ ਦਾ ਟਾਈਮ ਦਿੱਤਾ, ਮੈਂ ਕਿਹਾ ਮੈਂ 4 ਵਜੇ ਆਵਾਂਗਾ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਇਕੱਲਾ ਜਾਇਆ, ਕੋਈ ਲਖਵਿੰਦਰ ਨਾਮ ਦਾ ਬੰਦੇ ਦਾ ਆਇਆ ਸੀ।
ਕੋਈ ਯਾਰ ਕੋਈ ਟੈਨਸ਼ਨ ਹੀ ਨਹੀਂ ਹੈ।
ਹਾਂ ਹਾਂ, ਇਹ ਤਾਂ ਹੈ ਹੀ ਹੈ ਜੀ।
ਹਾਂ, ਕੋਈ ਨਹੀਂ, ਕੋਈ ਨਹੀਂ, ਜਾਇਆ ਜਾਇਆ।
ਠੀਕ ਹੈ, ਠੀਕ ਹੈ, ਕੋਈ ਲਖਵਿੰਦਰ ਨਾਮ ਦਾ ਬੰਦਾ ਸੀਗਾ।
ਕੋਈ ਨਹੀਂ, ਕੋਈ ਨਹੀਂ, ਜਾਇਆ ਜਾਇਆ ਜਾਇਆ।
ਠੀਕ ਹੈ, ਠੀਕ ਹੈ ਜੀ।
ਤੇ ਤੁਸੀਂ ਜਿੱਦਾਂ ਸੁਣਿਆ, ਉਹ ਮੁੰਡਾ ਸਾਫ਼ ਤੌਰ ਤੇ ਇਹ ਕਹਿ ਰਿਹਾ ਹੈ ਕਿ ਵੀ ਹੁਣ ਮੈਂ ਕੀ ਕਰਾਂ, ਗਰੀਬ ਬੰਦਾ ਕੀ ਕਰੇਗਾ? ਬਿਆਨ ਉਹ ਦੇ ਚੁੱਕਿਆ ਹੈ, ਆਪਣੇ ਮਨ ਦੀ ਜਿਹੜੀ ਭੜਾਸ ਸੀ ਉਹ ਕੱਢ ਚੁੱਕਿਆ ਹੈ ਵੀਡੀਓ ਦੇ ਅੰਦਰ, ਕਿਉਂਕਿ ਉਹਦੀ ਕੋਈ ਸੁੱਧ ਬੁੱਧ ਨਹੀਂ ਲੈ ਰਿਹਾ ਸੀ, ਕੋਈ ਉਹਦੀ ਸੁਣ ਨਹੀਂ ਰਿਹਾ ਸੀਗਾ। ਜਿੱਦਾਂ ਵਾਰਡ ਦੇ ਲੋਕਾਂ ਨੇ ਇਹ ਵੀ ਕਿਹਾ, ਕਈ ਵਾਰੀ ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲਣ ਗਏ ਤੇ ਅਸੀਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਕੁਝ ਕੁ ਲੋਕਾਂ ਨੇ, ਤੇ ਉਹ ਕਿਆ ਕਰਨ, ਆਪਣੀ ਆਵਾਜ਼ ਕਿੱਦਾਂ ਪਹੁੰਚਾਉਣ? ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਉਹਨਾਂ ਕੋਲ ਗਏ ਤੇ ਵੀਡੀਓ ਬਣਾਈ ਤੇ ਉਹਨਾਂ ਦੇ ਬਿਆਨ ਲਿੱਤੇ ਤੇ ਉੱਦਾਂ ਹੀ ਅਨਕਟ ਅਸੀਂ ਆਪਣੇ ਚੈਨਲ ਤੇ ਲਾਈ ਤੇ ਤੁਹਾਡੇ ਸਮਕਸ਼ ਅਸੀਂ ਸਾਰੀ ਗੱਲ ਰੱਖ ਦਿੱਤੀ ਹੈ। ਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੀਬ ਆਦਮੀ ਹੈ, ਜਿਹੜਾ ਬੜਾ ਪਰੇਸ਼ਾਨ ਹੈ, ਮਕਾਨ ਉਹਨੇ ਖਰੀਦਿਆ ਹੋਇਆ ਹੈ, ਜਿੱਥੇ ਵਿਕਾਸ ਦੇ ਕੰਮ ਨਹੀਂ ਹੋ ਰਹੇ, ਗੱਲਾਂ ਬਹੁਤ ਕੀਤੀਆਂ ਗਈਆਂ ਕਿ ਵੀ ਆਪਾਂ ਇਹ ਵਿਕਾਸ ਕਰਾਵਾਂਗੇ, ਆਪਾਂ ਇਹ ਵਿਕਾਸ ਕਰਾਵਾਂਗੇ। ਉਸ ਤੋਂ ਬਾਅਦ ਜਦ ਉਹਨਾਂ ਦੀ ਸੁੱਧ ਬੁੱਧ ਨਹੀਂ ਲਿੱਤੀ ਜਾਂਦੀ ਤਾਂ ਉਹ ਸਾਨੂੰ ਬੁਲਾਉਂਦੇ ਹੈ ਤੇ ਅਸੀਂ ਉਹਨਾਂ ਦੀ ਖਬਰ ਲਾਉਂਦੇ ਹਾਂ। ਤੇ ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਤੋਂ ਫੋਨ ਆਉਂਦਾ ਹੈ। ਥਾਣੇ 'ਚ ਹੁਣ ਤੁਸੀਂ ਇਹ ਦੇਖੋ, 5 ਦਿਨ ਪਹਿਲਾਂ ਅਸੀਂ ਇਹ ਖਬਰ ਲਾਈ ਸੀਗੀ ਆਪਣੇ ਚੈਨਲ ਤੇ। 5 ਦਿਨ ਪਹਿਲਾਂ ਉੱਥੇ ਕੋਈ ਵਿਕਾਸ ਨਹੀਂ ਸੀਗਾ। ਅਸੀਂ ਸੜਕਾਂ ਵੀ ਦਿਖਾਈਆਂ ਤੁਹਾਨੂੰ, ਸਾਰਾ ਕੁਝ ਉੱਥੇ ਦਿਖਾਇਆ, ਗੰਦਗੀ ਦੇ ਢੇਰ ਲੱਗੇ ਹੋਏ ਹੈ। 5 ਦਿਨ ਪਹਿਲਾਂ ਤੱਕ ਉੱਤੇ ਕੋਈ ਵਿਕਾਸ ਨਹੀਂ ਸੀਗਾ। ਇਹ ਅਸੀਂ ਨਹੀਂ ਕਹਿ ਰਹੇ, ਉੱਥੇ ਦੇ ਵਸਨੀਕ ਕਹਿ ਰਹੇ ਆ, ਜਿਹੜੇ ਉੱਥੇ ਰਹਿੰਦੇ ਆ ਲੋਕੀ, ਉਹਨਾਂ ਦੇ ਵੱਲੋਂ ਕਿਹਾ ਗਿਆ, ਅਸੀਂ ਆਪਣੇ ਵੱਲੋਂ ਕੁਝ ਨਹੀਂ ਕਿਹਾ ਗਿਆ। ਜਿਹੜੀ 700 ਰੁਪਏ ਵਾਲੀ ਗੱਲ ਹੈ, ਉਹ ਵੀ ਵੀਡੀਓ ਤੁਸੀਂ ਧਿਆਨ ਨਾਲ ਦੇਖੋ, ਉਹਨਾਂ ਨੇ ਸਾਨੂੰ ਦੱਸੀ ਹੈ, ਨਾ ਕਿ ਸਾਨੂੰ ਪਤਾ ਸੀਗੀ ਕਿ ਐਮਸੀ ਨੇ 700 ਰੁਪਏ ਇਕੱਠੇ ਕੀਤੇ ਹੈ। ਤੇ ਇੱਥੇ ਉਸ ਮੁੰਡੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਵੀ ਉਹ ਉਸ ਟਾਈਮ aam aadmiparty 'ਚ ਸੀਗਾ, ਜਿਹੜਾ ਐਮਸੀ ਸੀਗਾ, ਬਾਅਦ ਚੋਂ congress 'ਚ ਆਇਆ। ਉਹਨੇ ਸਾਡੇ ਤੋਂ 7-700 ਰੁਪਏ ਇਕੱਠੇ ਕੀਤੇ ਆ ਵਿਕਾਸ ਦੇ ਨਾਂ ਤੇ ਕਿ ਅਸੀਂ ਤੁਹਾਡੇ ਵਿਕਾਸ ਕਰਾਵਾਂਗੇ। ਤੇ ਉਸ ਤੋਂ ਬਾਅਦ ਉਹ ਥਾਣੇ ਜਾਂਦਾ ਹੈ ਤੇ ਥਾਣੇ 'ਚ ਉਹਨੂੰ ਕਿਹੜਾ ਇਹੋ ਜਿਹਾ ਵਿਕਾਸ ਦਿਖਾਇਆ ਜਾਂਦਾ ਹੈ, ਕਿਹੜੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਕਿ ਉਹ ਜਿਹੜੇ ਐਮਐਲਏ ਸਾਹਿਬ ਹੈ ਉਹਨਾਂ ਦੇ ਜੈ ਜੈਕਾਰ ਲਾਉਣ ਲੱਗ ਜਾਂਦੇ ਆ। ਤੇ ਉਹ ਇਹ ਵੀ ਕਹਿ ਦਿੰਦੇ ਆ ਕਿ ਜਿਹੜੀ ਇਹ ਸੜਕ ਹੈ, ਇਸ 'ਚ ਮੈਂ ਕਈ ਦਿਨ ਹੋ ਗਏ, ਕਈ ਦਿਨਾਂ ਬਾਅਦ ਮੈਂ ਇਸ ਸੜਕ ਤੇ ਆ ਰਿਹਾ ਤੇ ਅੱਜ ਮੈਂ ਦੇਖਿਆ ਕਿ ਵੀ ਮੈਡਮ ਤਾਂ ਬਹੁਤ ਅੱਛੇ ਅੱਛੇ ਵਿਕਾਸ ਕਰਾ ਰਹੇ ਆ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਰਾ ਕੁਝ ਉਹਦਾ ਵੱਲੋਂ ਕਿਹਾ ਗਿਆ। ਤੁਸੀਂ ਕਮੈਂਟ ਕਰਕੇ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੁਣ ਤੁਸੀਂ ਦੱਸੋ ਸਾਨੂੰ, ਜ਼ਰੂਰ ਇੱਕ ਗੱਲ ਦੱਸੋ ਕਿ ਜਦ ਕੋਈ ਬੰਦਾ ਪਰੇਸ਼ਾਨ ਹੁੰਦਾ ਹੈ, ਜਦ ਉਹ ਗੁਹਾਰ ਲਾਉਂਦਾ ਹੈ ਕਿ ਵੀ ਸਰ ਸਾਡੀ ਖਬਰ ਬਣਾਓ, ਤੇ ਅਸੀਂ ਸਾਨੂੰ ਵੀ ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਅਸੀਂ ਆਪਣੇ ਕੰਮ ਛੱਡ ਕੇ ਬੰਦਿਆਂ ਦੀ ਗੱਲ ਕਰਨ ਜਾਂਦੇ ਆ। ਸਾਨੂੰ ਕਿਆ ਲੈਣਾ ਦੇਣਾ ਕਿਸੇ ਤੋਂ, ਸਾਡਾ ਕਿਆ ਕੋਈ ਮਤਲਬ ਹੈ ਜਾਂ ਕੁਛ ਹੈ ਕਿ ਅਸੀਂ ਤੁਹਾਡੀ ਆਵਾਜ਼ ਬਣ ਕੇ ਸਾਹਮਣੇ ਆਉਂਦੇ ਆ ਤਾਂ ਦੁਸ਼ਮਣੀਆਂ ਵੀ ਅਸੀਂ ਲੈਂਦੇ ਆ ਕਿ ਵੀ ਇਹ ਤਾਂ ਮਤਲਬ ਐਂਟੀ ਚੱਲ ਰਹੇ ਆ। ਸਾਡਾ ਮਕਸਦ ਐਂਟੀ ਚੱਲਣ ਦਾ ਨਹੀਂ ਹੈਗਾ, ਸਾਡਾ ਮਕਸਦ ਇਹ ਹੈ ਚੰਗੀ ਗੱਲ ਹੈ ਕਿ ਵਿਕਾਸ ਹੋਣੇ ਚਾਹੀਦੇ ਆ ਸ਼ਹਿਰ 'ਚ। ਵਿਕਾਸ ਹੋਏਗਾ ਤਾਂ ਸਾਡੇ ਸ਼ਹਿਰ ਦੀ ਪ੍ਰਾਪਰਟੀ ਦੇ ਵੀ ਰੇਟ ਵਧਣਗੇ ਤੇ ਸਾਡਾ ਸ਼ਹਿਰ ਸੁੰਦਰ ਵੀ ਲੱਗੇਗਾ। ਸਾਨੂੰ ਚੰਗਾ ਲੱਗਦਾ ਕਿ ਕਿੱਥੇ ਵਿਕਾਸ ਹੋ ਰਿਹਾ। ਪਰ ਜੇ ਅਸੀਂ ਵਿਕਾਸ ਦੀਆਂ ਗੱਲਾਂ ਹੀ ਦਿਖਾਉਣ ਲੱਗ ਗਏ ਕਿ ਵੀ ਇੱਥੇ ਵੀ ਵਿਕਾਸ ਹੋ ਰਿਹਾ, ਇੱਥੇ ਵੀ ਵਿਕਾਸ ਹੋ ਰਿਹਾ, ਇੱਥੇ ਵੀ ਵਿਕਾਸ ਹੋ ਰਿਹਾ, ਤਾਂ ਜਿੱਥੇ ਵਿਕਾਸ ਨਹੀਂ ਹੋ ਰਿਹਾ, ਜਿਹੜੇ ਵਾਂਝੇ ਰਹਿ ਗਏ ਹੈ ਬੰਦੇ, ਸ਼ਾਇਦ ਉਹਨਾਂ ਦਾ ਧਿਆਨ ਨਹੀਂ ਜਾਂਦਾ ਉਹਨਾਂ ਗਲੀਆਂ ਵੱਲ, ਉਸ ਜਗ੍ਹਾ ਤੇ ਉਹਨਾਂ ਦਾ ਧਿਆਨ ਨਹੀਂ ਜਾਂਦਾ ਕਿ ਵੀ ਉਹਨਾਂ ਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ। ਕਈ ਵਾਰੀ ਚੇਲੇ ਚਪਾਟੇ ਵੀ ਉਹਨਾਂ ਨੂੰ ਗਲਤ ਜਿਹੜੀ ਉਹਨਾਂ ਦੀ ਨੌਲੇਜ 'ਚ ਲੈ ਕੇ ਆਉਂਦੇ ਹੈ ਤੇ ਉਹਦਾ ਖਾਮਿਆਜਾ ਕੌਣ ਭੁਗਤਦਾ? ਉਹਦਾ ਖਾਮਿਆਜਾ ਭੁਗਤਦਾ ਜਿਹੜੇ ਪ੍ਰਮੁੱਖ ਹੁੰਦੇ ਆ, ਐਮਐਲਏ ਸਾਹਿਬ ਨੂੰ ਭੁਗਤਣਾ ਪੈਣਾ ਉਹਦਾ ਖਾਮਿਆਜਾ, ਜਦ ਉਹ ਆਪਣਾ ਦੁਬਾਰਾ ਵੋਟਾਂ ਮੰਗਣ ਜਾਣਗੇ ਜਾਂ ਕੁਝ ਕਰਨ ਜਾਣਗੇ ਤਾਂ ਲੋਕਾਂ ਦਾ ਗੁੱਸੇ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਣਾ। ਅਸੀਂ ਇਸ ਚੀਜ਼ ਤੋਂ ਉਹਨਾਂ ਨੂੰ ਬਚਾਉਣਾ ਚਾਹ ਰਹੇ ਹਾਂ, ਉਹਨਾਂ ਨੂੰ ਦਿਖਾਉਣਾ ਚਾਹ ਰਹੇ ਹਾਂ ਕਿ ਵੀ ਦੇਖੋ, ਇੱਥੇ ਵੀ ਵਿਕਾਸ ਦੀ ਲੋੜ ਹੈ, ਤੁਸੀਂ ਇੱਥੇ ਵੀ ਵਿਕਾਸ ਕਰਾਓ। ਤੇ ਤੁਸੀਂ ਵੀ ਕਮੈਂਟਾਂ ਰਾਹੀਂ ਸਾਨੂੰ ਦੱਸੋ ਕਿ ਸਾਨੂੰ ਕਿਆ ਕਰਨਾ ਚਾਹੀਦਾ ਹੈ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਤੇ ਜਿਹੜਾ ਇਹ ਮੁੰਡਾ ਹੈ ਨੰਨਾ, ਇਹਦੇ ਨਾਲ ਥਾਣੇ 'ਚ ਕਿਹੜਾ ਇਹਨੂੰ ਵਿਕਾਸ ਦਿਖਾਇਆ ਗਿਆ ਹੋਣਾ, ਇਹ ਵੀ ਸਾਨੂੰ ਕਮੈਂਟਾਂ 'ਚ ਦੱਸੋ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।